ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ।
ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ। ਪਿਆਰੇ ਬਾਬਾ ਦੀਪ ਸਿੰਘ ਜੀ, ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ। ਹੋ ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਦੇ ਵਿੱਚ ਲੈ ਕੇ ਆਸਾਂ। ਮੈਂ ਤਾਂ ਆਇਆ ਹਾਂ ਤੇਰੇ ਦੁਆਰੇ, ਬੁੱਕਲ ਵਿੱਚ ਲੈ ਕੇ ਆਸਾਂ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ। ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ, ਮੇਰੀਆਂ ਆਸਾਂ ਕਰ ਦਿਓ ਪੂਰੀਆਂ, ਪਿਆਰੇ ਬਾਬਾ ਦੀਪ ਸਿੰਘ ਜੀ।